ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਾਈ ਪੋਹ ਵੀਹ ਸੌ ਸਤਾਰਾਂ Bikarmi Jethuwal Rashtarpati ਨੂੰ ਪਹਿਲੀ ਚੇਤ ਨੂੰ ਮਿਲਣ ਵਾਸਤੇ। ਕਰੇ ਖੇਲ ਕੋਟਨ ਕੋਟ ਵਾਰ ਅਸੰਖ, ਅਸੰਖ ਅਸੰਖਾਂ ਗਣਤ ਨ ਰਾਈਆ। ਕਰੇ ਵੇਸ ਕੋਟਨ ਕੋਟ ਰੂਪ ਬਣਾਏ ਬਣਤ, ਰੂਪ ਰੰਗ ਰੇਖ ਨਾ ਕੋਇ ਜਣਾਈਆ। ਕੋਟਨ ਕੋਟ ਵਾਰ ਕਰੇ ਆਦਿ ਅੰਤ, ਆਦਿ ਅੰਤ ਆਪਣੀ ਖੇਲ ਖਿਲਾਈਆ। ਕੋਟਨ ਕੋਟ ਵਾਰ ਆਪਣੀ ਮਹਿਮਾ ਗਾਏ ਬੇਅੰਤ, ਬੇਅੰਤ ਬੇਅੰਤ ਬੇਪਰਵਾਹੀਆ। ਕੋਟਨ ਕੋਟ ਵਾਰ ਆਪ ਆਪਣੀ ਕਰੇ ਮੰਨਤ, ਕੋਟਨ ਕੋਟ ਸੀਸ ਝੁਕਾਈਆ। ਕੋਟਨ ਕੋਟ ਰੂਪ ਅਨੂਪ ਆਪ ਅਨੰਤ, ਅਨਨ ਆਪਣਾ ਨਾਉ ਰਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਬਲ ਆਪਣੇ ਵਿੱਚ ਰਖਾਈਆ। ਕੋਟਨ ਕੋਟ ਰੂਪ ਸੋ ਪੁਰਖ ਨਿਰੰਜਣ ਆਪ ਆਪਣੇ ਵਿੱਚ ਰਖਾਇਂਦਾ। ਕੋਟਨ ਕੋਟ ਭੂਪ ਹਰ ਪੁਰਖ ਨਿਰੰਜਣ ਆਪਣੀ ਗੋਦ ਬਹਾਇਂਦਾ। ਕੋਟਨ ਕੋਟ ਦਿਸ਼ਾ ਕੂਟ ਆਪਣਾ ਖੇਲ ਖਿਲਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪ ਆਪਣਾ ਭੇਵ ਜਣਾਇਂਦਾ। ਕੋਟਨ ਕੋਟ ਰੂਪ ਹਰ ਨਿਰੰਕਾਰ ਨਿਰਾਕਾਰ ਆਪ ਧਰਾਈਆ। ਕੋਟਨ ਕੋਟ ਰੂਪ ਆਦਿ ਨਿਰੰਜਣ ਹੋ ਉਜਿਆਰ, ਜੋਤ ਨਿਰੰਜਣ ਲਏ ਜਗਾਈਆ। ਕੋਟਨ ਕੋਟ ਰੂਪ ਖੇਲ ਕਰੇ ਆਪ ਕਰਤਾਰ, ਕੋਟਨ ਕੋਟ ਕਿਰਨ ਕਰਤੇ ਵਿੱਚ ਸਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪ ਆਪਣਾ ਵੇਸ ਰਖਾਈਆ। ਕੋਟਨ ਕੋਟ ਰੂਪ ਸ੍ਰੀ ਭਗਵਾਨ ਭਗਵਨ ਭਗਵਨ ਸੰਗ ਰਖਾਇਂਦਾ। ਕੋਟਨ ਕੋਟ ਰੂਪ ਅਬਿਨਾਸ਼ੀ ਕਰਤਾ ਨਾ ਆਏ ਵਿੱਚ ਧਿਆਨ, ਧਿਆਨ ਧਿਆਨ ਨਾ ਕੋਇ ਵਖਾਇਂਦਾ। ਕੋਟਨ ਕੋਟ ਰੂਪ ਵਿਖਾਏ ਆਪਣੇ ਸਤ ਨਿਸ਼ਾਨ, ਸਤ ਸਤਵਾਦੀ ਆਪ ਚੁਲਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪਣਾ ਖੇਲ ਆਪ ਖਿਲਾਇਂਦਾ। ਕੋਟਨ ਕੋਟ ਰੂਪ ਪਾਰ ਬ੍ਰਹਮ, ਪਾਰ ਬ੍ਰਹਮ ਆਪ ਉਪਜਾਈਆ। ਕੋਟਨ ਕੋਟ ਰੂਪ ਨਾ ਮਰੇ ਨਾ ਪਏ ਜਮ, ਕੋਟਨ ਕੋਟ ਵਿੱਚ ਸਮਾਈਆ। ਕੋਟਨ ਕੋਟ ਰੂਪ ਖੇਲ ਕਰੇ ਅਗੰਮ, ਅਲਖ ਅਗੋਚਰ ਸ਼ਹਿਨਸ਼ਾਹੀਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪ ਆਪਣੇ ਵਿੱਚ ਰਖਾਈਆ। ਕੋਟਨ ਕੋਟ ਰੂਪ ਸੱਚ ਖੰਡ ਸੱਚ ਸਾਚੀ ਧਾਰ ਰਖਾਇਂਦਾ। ਕੋਟਨ ਕੋਟ ਰੂਪ ਵੰਡੇ ਵੰਡ, ਵੰਡਣ ਹਾਰ ਦਿਸ ਨਾ ਆਇਂਦਾ। ਕੋਟਨ ਕੋਟ ਰੂਪ ਆਪੇ ਜਾਣੇ ਆਪਣਾ ਅੰਤ, ਅੰਤ ਆਪਣੇ ਵਿੱਚ ਰਖਾਇਂਦਾ। ਕੋਟਨ ਕੋਟ ਰੂਪ ਬਣੇ ਨਾਰੀ ਕੰਤ, ਕੰਤ ਨਾਰ ਆਪ ਹੰਢਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪ ਆਪਣਾ ਬਲ ਰਖਾਇਂਦਾ। ਕੋਟਨ ਕੋਟ ਰੂਪ ਥਿਰ ਘਰ ਦਰਬਾਰ, ਕੋਟਨ ਕੋਟ ਗੜ ਸੁਹਾਈਆ। ਕੋਟਨ ਕੋਟ ਘਾੜਤ ਘੜੇ ਬਣ ਸੁਨਿਆਰ, ਕੋਟਨ ਕੋਟ ਕੁਠਾਲੀ ਰਿਹਾ ਗਾਲ। ਕੋਟਨ ਕੋਟ ਦਾਈ ਦਾਇਆ ਆਪ ਬਣੇ ਆਪ ਕਰਤਾਰ, ਕੋਟਨ ਕੋਟ ਕਰਨੀ ਕਿਰਤ ਰਹੇ ਕਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ ਆਪ ਆਪਣਾ ਰੰਗ ਰੰਗਾਈਆ। ਕੋਟਨ ਕੋਟ ਰੂਪ ਆਦ ਆਦ ਵੇਸ ਤਰਾਇਂਦਾ। ਕੋਟਨ ਕੋਟ ਰੂਪ ਨਾਦ ਅਨਾਦ ਅਨਾਦੀ ਨਾਦ ਵਜਾਇਂਦਾ। ਕੋਟਨ ਕੋਟ ਰੂਪ ਨਾਦ ਅਨਾਦ ਅਨਾਦੀ ਨਾਦ ਵਜਾਇਂਦਾ। ਕੋਟਨ ਕੋਟ ਰੂਪ ਬੋਧ ਅਗਾਧ, ਅਗਾਧ ਬੋਧ ਆਪਣਾ ਭੇਵ ਖੁਲਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪਣਾ ਮਾਰਗ ਆਪੇ ਲਾਇਂਦਾ। ਕੋਟਨ ਕੋਟ ਰੂਪ ਮਾਰਗ ਲਾ ਨਿਰਗੁਣ ਖੇਲ ਖਿਲਾਇਆ। ਕੋਟਨ ਕੋਟ ਰੂਪ ਸੱਚ ਦਵਾਰ ਵਸਾ, ਬੰਕ ਦਵਾਰ ਦਏ ਸੁਹਾਇਆ। ਕੋਟਨ ਕੋਟ ਰੂਪ ਥਿਰ ਕਰ ਵਡਿਆ, ਥਿਰ ਦਵਾਰ ਦਏ ਵਡਿਆਇਆ। ਕੋਟਨ ਕੋਟ ਰੂਪ ਆਪਣਾ ਮੇਲਾ ਆਪ ਮਿਲਾ, ਆਪਣੀ ਸੇਜ ਆਪ ਸੁਹਾਇਆ। ਕੋਟਨ ਕੋਟ ਰੂਪ ਜਨਨੀ ਬਣੇ ਆਪ ਮਿਹਰਬਾਨ, ਜਨ ਜਣੇਂਦੀ ਮਾਈਆ ਜਨ ਜਣੇਂਦੀ ਮਾਇਆ। ਕੋਟਨ ਕੋਟ ਰੂਪ ਪੁਰਖ ਅਕਾਲ ਪਿਤਾ ਮਾ ਪੂਤ ਲਏ ਉਪਾ, ਸੁਤ ਦੁਲਾਰਾ ਏਕਾ ਜਾਇਆ। ਕੋਟਨ ਕੋਟ ਰੂਪ ਆਪ ਕੋਟਨ ਕੋਟ ਰੂਪ ਆਪਣਾ ਨਾਉ ਪ੍ਰਗਟਾ, ਨਾਉ ਨਿਰੰਕਾਰਾ ਦਏ ਵਡਿਆਇਆ। ਕੋਟਨ ਕੋਟ ਰੂਪ ਸੁਤ ਦੁਲਾਰਾ ਲਏ ਜਗਾ, ਸ਼ਬਦੀ ਨਾਰਾ ਲਾਇਆ। ਕੋਟਨ ਕੋਟ ਰੂਪ ਹੁਕਮ ਦਏ ਸੁਣਾ, ਹਾਕਮ ਬਣੇ ਸੱਚਾ ਸ਼ਹਿਨਸ਼ਾਹਿਆ। ਕੋਟਨ ਕੋਟ ਰੂਪ ਸੱਚ ਸਿੰਘਾਸਣ ਦਏ ਵਿਛਾ, ਆਸਣ ਸਿੰਘਾਸਣ ਇੱਕ ਦਰਸਾਇਆ। ਕੋਟਨ ਕੋਟ ਰੂਪ ਆਪਣਾ ਰੂਪ ਆਪ ਸੁਹਾ, ਆਪੇ ਵੇਖ ਵਿਖਾਇਆ। ਕੋਟਨ ਕੋਟ ਰੂਪ ਬਣੇ ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਸੱਚਾ ਸ਼ਹਿਨਸ਼ਾਹਿਆ। ਕੋਟਨ ਕੋਟ ਰੂਪ ਸੀਸ ਤਾਜ ਲਏ ਟਿਕਾ, ਜਗਤ ਜਗਦੀਸ਼ ਵਡ ਵਡਿਆਇਆ। ਕੋਟਨ ਕੋਟ ਰੂਪ ਆਪਣੀ ਹਦੀਸ ਆਪ ਰਖਾ, ਆਪੇ ਕਰੇ ਪੜਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਆਦਿ ਆਪਣਾ ਵੇਸ ਵਟਾਇਆ। ਕੋਟਨ ਕੋਟ ਰੂਪ ਕਰਤਾਰਾ ਕੀਰਤਨ ਭੇਵ ਨਾ ਕੋਇ ਜਣਾਈਆ। ਕੋਟਨ ਕੋਟ ਖੇਲ ਅਗੰਮ ਅਪਾਰਾ, ਅਗੰਮ ਅਗੰਮੜਾ ਆਪ ਕਰਾਈਆ। ਕੋਟਨ ਕੋਟ ਰੂਪ ਨਿਰਗੁਣ ਜੋਤ ਨਿਰਵੈਰ ਨਿਰਾਕਾਰਾ, ਪੁਰਖ ਅਕਾਲ ਆਪ ਕਰਾਈਆ। ਕੋਟਨ ਕੋਟ ਰੂਪ ਸਮਰੱਥ ਪੁਰਖ ਕਰੇ ਖੇਲ ਅਪਾਰਾ, ਮਹਿਮਾ ਅਕਥ ਕਥੀ ਨ ਜਾਈਆ। ਕੋਟਨ ਕੋਟ ਰੂਪ ਵੇਖੇ ਵਿਗਸੇ ਕਰੇ ਵਿਚਾਰਾ, ਵੇਖਣ ਹਾਰਾ ਆਪ ਹੋ ਜਾਈਆ। ਕੋਟਨ ਕੋਟ ਰੂਪ ਨਾਰੀ ਕੰਤ ਪਤਾਰਾ, ਬੈਠੇ ਸੇਜ ਸੁਹਾਈਆ। ਕੋਟਨ ਕੋਟ ਰੂਪ ਉੱਚੀ ਕੂਕਣ ਕਰਨ ਪੁਕਾਰਾ, ਆਪਣਾ ਨਾਉ ਆਪ ਸੁਣਾਈਆ। ਕੋਟਨ ਕੋਟ ਰੂਪ ਬਣੇ ਸ਼ਾਹ ਦਾਰਾ, ਕੋਟਨ ਕੋਟ ਬੈਠੇ ਸੀਸ ਝੁਕਾਈਆ। ਕੋਟਨ ਕੋਟ ਰੂਪ ਬਣੇ ਭਿਖਾਰਾ, ਕੋਟਨ ਕੋਟ ਬੈਠੇ ਅਲਖ ਜਗਾਈਆ। ਕੋਟਨ ਕੋਟ ਰੂਪ ਆਪੇ ਜਾਣੇ ਆਪਣੀ ਸਾਰਾ, ਦੂਸਰ ਭੇਵ ਨ ਕੋਇ ਦਰਸਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਆਦਿ ਆਪਣਾ ਭੇਵ ਜਣਾਈਆ। ਕੋਟਨ ਰੂਪ ਅਸੰਖ ਅਸੰਖਾ, ਨਿਰਗੁਣ ਨਿਰਗੁਣ ਧਾਰ ਪ੍ਰਗਟਾਇਆ। ਜੁਗ ਚੌਕੜੀ ਕਾਲ ਕਿਸੇ ਨਾ ਪਰਖਾ, ਦੀਨ ਦਿਆਲ ਬੇਪਰਵਾਇਆ। ਵਿਸ਼ਨ ਬ੍ਰਹਮਾ ਸ਼ਿਵ ਮੰਗਦੇ ਰਹੇ ਦਰਸਾ, ਦਾਸੀ ਦਾਸ ਰਹੇ ਧਿਆਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪਣਾ ਭੇਵ ਆਪ ਵਿਖਾਇਆ। ਅਸੰਖ ਗੁਣ ਅਸੰਖ ਅਜਾਤਾ, ਪੁਰਖ ਅਕਾਲ ਵੱਡੀ ਵਡਿਆਈਆ। ਨਾ ਕੋਈ ਪਿਤਾ ਨਾ ਕੋਈ ਮਾਤਾ, ਦਾਈ ਦਾਇਆ ਨਾ ਕੋਇ ਵਿਖਾਈਆ। ਨਾ ਕੋਈ ਬੰਧਪ ਨਾ ਕੋਈ ਨਾਤਾ, ਨਾ ਕੋਈ ਸਾਕ ਸੈਣ ਨਾ ਭਾਈਆ। ਨਾ ਕੋਈ ਪੂਜਾ ਨਾ ਕੋਈ ਪਾਠਾ, ਨਾ ਕੋਈ ਕਰੇ ਪੜਾਈਆ। ਨਾ ਕੋਈ ਪੂਜਾ ਨਾ ਕੋਈ ਪਾਠਾ, ਨਾ ਕੋਇ ਕਰੇ ਪੜਾਈਆ। ਆਪੇ ਜਾਣੇ ਆਪਣੀ ਵਾਟਾ, ਆਪੇ ਬਣੇ ਪਾਂਧੀ ਰਾਹੀਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪਣੀ ਖੇਲ ਆਪਣੇ ਹੱਥ ਰਖਾਈਆ। ਸਾਚੀ ਖੇਲ ਹਰ ਨਿਰੰਕਾਰ ਆਪਣੇ ਹੱਥ ਰਖਾਇਂਦਾ, ਕਰੇ ਖੇਲ ਅਪਰ ਅਪਾਰ ਪਾਰ ਬ੍ਰਹਮ ਭੇਵ ਨਾ ਆਇਂਦਾ। ਜਗਤ ਜੁਗ ਚੌਕੜੀ ਵਸੇ ਬਾਹਰ, ਦਿਸ ਕਿਸੇ ਨਾ ਆਇਂਦਾ। ਜੁਗ ਜੁਗ ਵੇਸ ਕਰੇ ਵਿੱਚ ਸੰਸਾਰ, ਵੇਸ ਅਨੇਕਾ ਆਪ ਵਟਾਇਂਦਾ। ਨਿਰਗੁਣ ਸਰਗੁਣ ਕਰ ਉਜਿਆਰ, ਸਰਗੁਣ ਨਿਰਗੁਣ ਸੰਗ ਮਿਲਾਇਂਦਾ। ਦੇਵੇ ਵਸਤ ਅਨਮੁੱਲ ਅਪਾਰ, ਮੁੱਲ ਕੋਇ ਨਾ ਲਾਇਂਦਾ। ਜੋਤੀ ਜਾਤਾ ਬਣ ਕਰਤਾਰ, ਅੰਧੇਰੀ ਰਾਤਾ ਮੇਟ ਮਿਟਾਇਂਦਾ। ਸ਼ਬਦ ਗਾਥਾ ਤੁਰ ਤੁਨਕਾਰ, ਨਾਥ ਅਨਾਥਾਂ ਆਪ ਸੁਣਾਇਂਦਾ। ਸਰ ਸਰੋਵਰ ਅੰਮ੍ਰਿਤ ਮਾਰੇ ਕਾ ਠਾਠ, ਬੂੰਦ ਸਵੰਤੀ ਮੁਖ ਚੁਆਇਂਦਾ। ਜੁਗਾ ਜੁਗੰਤਰ ਫਿਰੇ ਨਾਠਾ, ਸਾਚੀ ਸੇਵਾ ਸੇਵ ਕਮਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਆਦਿ ਪੁਰਖ ਆਪਣੀ ਧਾਰਾ ਆਪ ਰਖਾਇਂਦਾ। ਆਪਣੀ ਧਾਰ ਖੇਲ ਕਰਤਾਰ, ਭੇਵ ਭੇਦ ਰਖਾਈਆ। ਜਗਤ ਜੁਗ ਕਰ ਵਿਚਾਰ, ਜੋਗ ਜੁਗਤ ਦਏ ਵਡਿਆਈਆ। ਜੁਗਾ ਜੁਗੰਤਰ ਸਾਚੀ ਕਾਰ, ਸੱਚ ਸਾਚਾ ਆਪ ਕਰਾਈਆ। ਸਤਜੁਗ ਤ੍ਰੇਤਾ ਕਰੇ ਪਾਰ, ਦਵਾਪਰ ਵੇਸ ਵਟਾਈਆ। ਕਲਜੁਗ ਨੂਰ ਹੋ ਉਜਿਆਰ, ਨੂਰ ਨੂਰਾਨਾ ਡਗ ਮਗਾਈਆ। ਆਪਣੀ ਕੁਦਰਤ ਕਰੇ ਪਿਆਰ, ਕਾਦਰ ਬੇਪਰਵਾਹੀਆ। ਆਪਣਾ ਬ੍ਰਹਮ ਲਏ ਵਿਚਾਰ, ਪਾਰ ਬ੍ਰਹਮ ਸੱਚਾ ਸ਼ਹਿਨਸ਼ਾਹੀਆ। ਆਪਣਾ ਕਰਮ ਕਰੇ ਕਰਨੇ ਹਾਰ, ਦੂਸਰ ਕਰਮ ਨਾ ਕੋਇ ਵਡਿਆਈਆ। ਆਪਣਾ ਧਰਮ ਜਾਣੇ ਨਿਰਾਕਾਰ, ਵਰਨ ਬਰਨ ਨਾ ਕੋਇ ਵਖਾਈਆ। ਸਾਚੀ ਸਰਨ ਸਿਰਜਣਹਾਰ, ਸ੍ਰਿਸ਼ਟ ਸਬਾਈ ਦਏ ਸਮਝਾਈਆ। ਮਰਨ ਡਰਨ ਚੁੱਕੇ ਵਿੱਚ ਸੰਸਾਰ, ਭੈ ਭਉ ਨ ਕੋਇ ਵਖਾਈਆ। ਤਰਨੀ ਤਰਨ ਹਰ ਕਰਤਾਰ, ਤਾਰਨ ਹਾਰਾ ਏਕ ਅਖਵਾਈਆ। ਲੇਖਾ ਜਾਣੇ ਪੁਰਖ ਨਾਰ, ਨਰ ਨਰਾਇਣ ਵਡ ਵਡਿਆਈਆ। ਜਾਗਰਤ ਜੋਤ ਕਰ ਉਜਿਆਰ, ਜੋਤੀ ਨੂਰ ਡਗ ਮਗਾਈਆ। ਸਾਚੀ ਸਖੀਆਂ ਮੰਗਲਾਚਾਰ, ਗੀਤ ਸੁਹਾਗੀ ਗਾਈਆ। ਬਣਿਆ ਰਹੇ ਕੰਤ ਪਤਾਰ, ਲੱਖ ਚੁਰਾਸੀ ਨਾਰੀ ਆਪ ਹੰਢਾਈਆ। ਸੰਤ ਸੁਹੇਲਾ ਸਾਚਾ ਯਾਰ, ਭਗਤਨ ਮੀਤਾ ਏਕ ਅਖਵਾਈਆ। ਦਰ ਵਸਾਏ ਠਾਂਡਾ ਦਰਬਾਰ, ਦਰ ਦਰਵਾਜ਼ਾ ਆਪ ਖੁਲਾਈਆ। ਗਰੀਬ ਨਿਵਾਜਾ ਗਰੀਬ ਨਿਮਾਣਿਆ ਪਾਵੇ ਸਾਰ, ਨਿਮਾਣ ਨਿਮਾਣਿਆ ਆਸਣ ਲਾਈਆ। ਅਸਵ ਘੋੜਾ ਤਾਜਾ ਬਣੇ ਅਸਵ ਘੋੜਾ ਤਾਜਾ ਆਪੇ ਬਣੇ ਸ਼ਾਹ ਸਵਾਰ। ਸ਼ਬਦ ਅਗੰਮੀ ਆਪ ਦੌੜਾਈਆ। ਰਚਿਆ ਕਾਜਾ ਖੇਲ ਨਿਹਾਰ। ਜਗਤ ਜਹਾਜ ਆਪ ਚਲਾਈਆ। ਮਾਰੇ ਵਾਜਾਂ ਭਿਖਕ ਬਣੇ ਆਪ ਨਿਰੰਕਾਰ। ਹੋਕਾ ਦੇਵੇ ਵਾਹੋ ਦਾਈਆ। ਕਲਯੁਗ ਰਹਿਣ ਅੰਧੇਰੀ ਅੰਧਿਆਰ। ਸੂਰਜ ਚੰਦ ਬੈਠੇ ਮੁਖ ਸ਼ਰਮਾਈਆ। ਗੁਰ ਕਾ ਸ਼ਬਦ ਨ ਸਕੇ ਕੋਇ ਵਿਚਾਰ। ਮੂਲ ਮੰਤਰ ਨਾ ਕੋਇ ਪੜਾਈਆ। ਦੁਰਮਤ ਮੈਲ ਨ ਸਕੇ ਕੋਇ ਉਤਾਰ। ਅਠਸਠ ਨਾਰੀ ਪੁਰਸ਼ ਨੰਗੇ ਤਾਰੀਆਂ ਰਹੇ ਲਾਈਆ। ਆਪਣਾ ਘਰ ਮਹਲ ਨ ਸਕੇ ਕੋਇ ਉਸਾਰ। ਆਪਣਾ ਮੰਦਰ ਨ ਕੋਇ ਵਖਾਈਆ। ਆਪਣੀ ਨਾਰੀ ਨ ਕਰੇ ਕੰਤ ਪਿਆਰ। ਨਾਰ ਦੁਹਾਗਣ ਸਰਬ ਹੰਢਾਈਆ। ਸੁਘੜ ਸੁਵਾਣੀ ਨ ਦਿਸੇ ਵਿੱਚ ਸੰਸਾਰ। ਅੰਮ੍ਰਿਤ ਪਾਣੀ ਅੰਮ੍ਰਿਤ ਭਰ ਪਾਣੀ ਸਾਚਾ ਆਪਣੇ ਹੱਥ ਉਠਾਈਆ। ਸੁਣੇ ਨ ਬਾਣੀ ਹਰ ਕਰਤਾਰ। ਹਰ ਕਰਤਾ ਨਜ਼ਰ ਨ ਆਈਆ। ਚਾਰੇ ਖਾਣੀ ਹੋਈ ਗਵਾਰ। ਗਵਾਰਨ ਫੇਰੇ ਵਾਹੋ ਦਾਈਆ। ਨੌ ਖੰਡ ਸੱਤ ਦੀਪ ਬਣੇ ਭਿਖਾਰ। ਵਸਤ ਹੱਥ ਕਿਸੇ ਨਾ ਆਈਆ। ਡੂਮਣੀ ਕੁਲਖਣੀ ਲੱਭਦੀ ਫਿਰੇ ਕੂੜੇ ਯਾਰ। ਸਾਚਾ ਮਿੱਤਰ ਬੈਠਾ ਮੁਖ ਛੁਪਾਈਆ। ਕਲਯੁਗ ਤੇਰੀ ਅੰਤਮ ਵਾਰ। ਦਿਸ ਕਿਸੇ ਨਾ ਆਈਆ। ਆਪੇ ਜਾਣੇ ਆਪਣੀ ਕਾਰ। ਕਰਤਾ ਪੁਰਖ ਆਪ ਕਮਾਈਆ। ਆਪਣੇ ਮੰਦਰੋਂ ਆਪੇ ਆਏ ਬਾਹਰ। ਆਪਣਾ ਕੁੰਡਾ ਦਏ ਖੁਲਾਈਆ। ਗੁਰਸਿੱਖ ਸਾਚੇ ਲਏ ਭਾਲ। ਲੱਖ ਚੁਰਾਸੀ ਫੁੱਲ ਫੁਲਾਈਆ। ਘਰ ਘਰ ਵਜਾਏ ਆਪਣਾ ਤਾਲ। ਤਾਲ ਤਲਵਾੜਾ ਆਪੇ ਉਠਾਈਆ। ਗੁਰਸਿੱਖਾਂ ਕਾਲ ਆਪੇ ਰੇਹਾ ਕਾਲ। ਗੁਰਸਿੱਖ ਲੱਭਣ ਕੋਇ ਨ ਜਾਈਆ। ਗੁਰਸਿੱਖ ਮਸਤਕ ਦੀਪਕ ਥਾਲ। ਰਵ ਸਸ ਵਿੱਚ ਟਿਕਾਈਆ। ਕੋਟਨ ਕੋਟ ਬ੍ਰਹਮੰਡ ਗੁਰਸਿੱਖ ਤੇਰੇ ਗੀਤ ਗਾਣ। ਜਿਸ ਮਿਲਿਆ ਹਰਿ ਰਘੁਰਾਈਆ। ਕਲਯੁਗ ਅੰਤਮ ਕਰੀ ਪਛਾਣ। ਅਭੁੱਲ ਭੁੱਲ ਕਦੇ ਨਾ ਜਾਈਆ। ਦੇਵਣ ਆਇਆ ਆਪਣਾ ਮਾਣ। ਆਪੇ ਆਇਆ ਨਾਲ ਮਿਲਾਈਆ। ਬਿਰਹੋਂ ਮੇ ਮਾਰੇ ਨਿਰਾਲਾ ਬਾਣ। ਅਣਿਆਲਾ ਤੀਰ ਏਕ ਲਗਾਈਆ।
ਗੁਰਸਿੱਖ ਹੋਇਆ ਜਗਤ ਬੇਹਾਲ, ਭੁੱਲੀ ਸਰਬ ਲੋਕਾਈਆ। ਆਂਢੀ ਗਵਾਂਢੀ ਕੱਢਣ ਗਾਲ, ਨਾਤਾ ਤੋੜਨ ਸਾਕ ਸੱਜਣ ਸੈਣ ਸੰਗ ਨ ਕੋਇ ਰਖਾਈਆ। ਸਤਿਗੁਰ ਪੂਰਾ ਹੋਇਆ ਆਪ ਕਿਰਪਾਲ, ਲੱਖ ਚੁਰਾਸੀ ਵਿੱਚੋਂ ਵੰਡ ਵੰਡਾਈਆ। ਆਪਣੀ ਹੱਥੀਂ ਸਤ ਸਰੂਪੀ ਫੜ ਰੁਮਾਲ, ਗੁਰਸਿੱਖਾਂ ਮੁਖੜੇ ਨੈਣਾ ਨੀਰ ਆਪ ਪੁੰਝਾਈਆ। ਬਣਿਆ ਵਿਚੋਲਾ ਮਹਾ ਸਿੰਘ ਦਲਾਲ, ਲੋਕ ਮਾਤ ਜਾਮਾ ਫੇਰ ਦਵਾਈਆ। ਖਾਕ ਰੋਲੇ ਦਏ ਉਠਾਲ, ਗੋਬਿੰਦ ਗੋਦ ਬਹਾਈਆ। ਸੇਵਾ ਸਿੰਘ ਸਿੰਘ ਬਿਸ਼ਨ ਲਾਲ, ਮਸਤਕ ਨੂਰ ਨੂਰ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਗੁਰਮੁਖ ਸਾਚੇ ਲਏ ਉਠਾਈਆ। ਅਸੰਖ ਅਸੰਖਾਂ ਅਨੰਤ ਗੁਣ, ਕਥੀ ਕਥਨੀ ਕਥ ਨ ਸਕੇ ਕੋਏ। ਗੁਰਸਿੱਖ ਤੇਰੀ ਪੁਕਾਰ ਆਦ ਜੁਗਾਦ ਰਿਹਾ ਸੁਣਨ ਸੁਣਨ ਹਾਰਾ ਆਪੇ ਹੋਏ। ਲੱਖ ਚੁਰਾਸੀ ਵਿੱਚੋਂ ਲਾਲ ਅਨਮੁੱਲੇ ਚੁਣ, ਆਪਣੇ ਹਾਰ ਆਪ ਪਰੋਏ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ ਲੈ ਕੇ ਆਇਆ ਸਾਚੇ ਢੋਏ। ਸਾਚਾ ਢੋਆ ਲੈ ਕੇ ਆਇਆ ਧੁਰ ਦਰਗਾਹੀ ਦਾਤਾ। ਗੁਰਸਿੱਖ ਸੋਇਆ ਲਏ ਜਗਾਇਆ ਮੇਟੇ ਅੰਧੇਰੀ ਰਾਤਾ। ਆਪਣਾ ਦਰਸ ਆਪ ਕਰਾਇਆ ਰੂਪ ਪ੍ਰਗਟਾਏ ਇਕ ਇਕਾਂਤਾ। ਤ੍ਰੈ ਗੁਣ ਮਾਇਆ ਪਰਦਾ ਲਾਇਆ ਅੰਤਮ ਪੁੱਛੇ ਬਾਤਾਂ। ਏਕਾ ਦੂਜਾ ਭਉ ਚੁਕਾਇਆ ਚਰਨ ਕਵਲ ਬੰਧਾਇਆ ਨਾਤਾ। ਤੀਜਾ ਲੋਚਨ ਆਪ ਖੁਲਾਇਆ ਅੰਮ੍ਰਿਤ ਬਖਸ਼ੇ ਬੂੰਦ ਸਵੰਤਾ। ਚੌਥੇ ਪਾਦੇ ਆਪ ਬਹਾਇਆ ਪਿਛਲਾ ਪੂਰਾ ਕੀਆ ਘਾਟਾ। ਪੰਚਮ ਹੱਥ ਵਾਗ ਫੜਾਇਆ ਕਲਯੁਗ ਮੇਟੇ ਅੰਤਮ ਵਾਟਾ। ਛੇਵਾਂ ਛਤਰ ਸੀਸ ਝੁਲਾਇਆ ਜਗਤ ਜਲਾਏ ਅਗਨ ਲਲਾਟਾ। ਸਤਵਾਂ ਸਤ ਪੁਰਖ ਨਿਰੰਜਨ ਕਾਜ ਰਚਾਇਆ। ਪੰਜ ਤਤ ਵੇਖੇ ਕਾਇਆ ਮਾਟਾ। ਅੱਠਵਾਂ ਅੱਠਾਂ ਤੱਤਾਂ ਨਾਚ ਨਚਾਇਆ। ਨੌ ਦਵਾਰੇ ਫਿਰੇ ਨਾਠਾ। ਦਸਮ ਦਵਾਰੀ ਪਰਦਾ ਲਾਇਆ। ਗੁਰਮੁਖ ਗੁਰਸਿੱਖ ਮਿਲਿਆ ਪੁਰਖ ਸਮਰਾਥਾ। ਨਾਰੀ ਕੰਤ ਆਪ ਪਰਨਾਇਆ ਆਪ ਚੜਾਏ ਸਾਚੇ ਰਾਥਾ। ਰਥ ਰਥਵਾਹੀ ਬਣ ਕੇ ਆਇਆ ਚਰਨਾਂ ਹੇਠ ਰਖਾਇਆ ਤਰਲੋਕੀ ਨਾਥਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ nehaklank ਨਾਰਾਇਣ ਨਰ ਆਪ ਨਿਭਾਏ ਆਪਣਾ ਸਾਥਾ। ਆਪਣਾ ਸਾਥ ਨਿਭਾਵਣ ਆਇਆ ਨਿਰਗੁਣ ਨਿਰਵੈਰ ਪੁਰਖ ਅਕਾਲ ਕਲ ਜੁਗ ਅੰਤਮ ਖੇਲ ਖਿਲਾਇਆ। ਪ੍ਰਗਟ ਹੋ ਹਰਦੀਨ ਦਿਆਲ। ਲੱਖ ਚੁਰਾਸੀ ਦਏ ਸੁਣਾਇਆ ਬ੍ਰਹਮਾ ਵਿਸ਼ਨ ਸ਼ਿਵ ਰਲਾਏ ਨਾਲ। ਕਰੋੜ ਤਿਥੀਸਾ ਭੁੱਲ ਨ ਜਾਇਆ ਸੁਰਪਤ ਇੰਦ ਦਏ ਉਠਾਲ। ਏਕਾ ਹੁਕਮ ਦਏ ਸੁਣਾਇਆ ਲੇਖਾ ਜਾਣੇ ਸ਼ਾਹ ਕੰਗਾਲ। ਨੇਹ ਕਲੰਕਾ ਜਾਮਾ ਪਾਇਆ ਨਾ ਕੋਈ ਸਕੇ ਭਾਲ।
ਨੌ ਖੰਡ ਪ੍ਰਿਥਮੀ ਦਿਸ ਨਾ ਆਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਜਨ ਭਗਤਾਂ ਬਣੇ ਆਪ ਰਖਵਾਲ। ਨੌ ਖੰਡ ਪ੍ਰਿਥਮੀ ਨਜ਼ਰ ਨਾ ਆਏ, ਨਿਰਗੁਣ ਆਪਣੀ ਕਲ ਵਰਤਾਈਆ। ਚਾਰ ਵਰਨ ਰਹੇ ਕੁਰਲਾਏ, ਕਰ ਕਰ ਪਈ ਲੜਾਈਆ। ਅਠਾਰਾਂ ਵਰਨ ਕਰਨ ਹਾਏ ਹਾਏ, ਕਲ ਜੁਗ ਅਗਨੀ ਤਤ ਜਲਾਈਆ। ਕੋਈ ਗੁਰੂ ਕੋਈ ਪੀਰ ਮਨਾਏ, ਪੀਰ ਪੀਰਾਂ ਸਿਰ ਨਜ਼ਰ ਨਾ ਆਈਆ। ਕੋਈ ਹਵਨੀ ਕੋਈ ਹਵਨ ਕਰਾਏ, ਨਿਰਗੁਣ ਜੋਤ ਨ ਦਰਸ਼ਨ ਪਾਈਆ। ਕੋਈ ਅਠਸਠ ਤੀਰਥ ਨਹਾਏ, ਹਰ ਚਰਨ ਧੂੜ ਮਸਤਕ ਕੋਇ ਨ ਲਾਈਆ। ਕੋਟਨ ਕੋਟੀ ਬੈਠੇ ਧੂਣੀਆਂ ਤਾਏ, ਅਗਨੀ ਤਤ ਨ ਕੋਇ ਬੁਝਾਈਆ। ਕੋਟਨ ਕੋਟ ਬੈਠੇ ਸਵਾਸ ਚੜਾਏ, ਸਵਾਸਾਂ ਵਾਲਾ ਅੰਗ ਨ ਕੋਇ ਰਖਾਈਆ। ਕੋਟਨ ਕੋਟ ਬੈਠੇ ਰਾਸ ਰਚਾਏ, ਸਾਚਾ ਗੋਪੀ ਸਾਚਾ ਕਾਹਨ ਗੋਪੀ ਅੰਗ ਨ ਕੋਇ ਲਗਾਈਆ। ਕੋਟਨ ਕੋਟੀ ਜੰਗਲ ਜੂ ਪ੍ਰਭਾਸ ਬੈਠੇ ਤਾੜੀ ਲਾਏ, ਨਿਜ ਤਾਕੀ ਨ ਕੋਇ ਖੁਲਾਈਆ। ਕੋਟਨ ਕੋਟ ਸਾਕੀ ਬਣ ਬਣ ਰਹੇ ਜਾਮ ਪਿਆਏ, ਸੱਚ ਪਿਆਲਾ ਹੱਥ ਕਿਸੇ ਨਾ ਆਈਆ। ਕੋਟਨ ਕੋਟੀ RAM ਰਹੇ ਧਿਆਏ, RAM Ramaiya ਦਿਸ ਕਿਸੇ ਨਾ ਆਈਆ। ਕੋਟਨ ਕੋਟੀ ਕਾਨਾ ਕ੍ਰਿਸ਼ਨਾ ਬ੍ਰਹਮ ਸ੍ਰੀ ਰਹੇ ਵਜਾਏ, ਨਾਦ ਧੁਨ ਨ ਕੋਇ ਸੁਣਾਈਆ। ਕੋਟਨ ਕੋਟ ਜੋਗ ਅਭਿਆਸ ਰਹੇ ਕਮਾਏ, ਜੋਗੀ ਜਤੀ ਸਤੀ ਕੋਟਨ ਕੋਟ ਆਪਣਾ ਮਾਨ ਰਹੇ ਵਧਾਈਆ। ਕਲ ਜੁਗ ਅੰਤਮ ਸਭ ਬਿਆਸ ਤੜਫਾਏ, ਪੂਰੀ ਆਸ ਨ ਕੋਇ ਰਖ ਕਰਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਕਲ ਜੁਗ ਤੇਰੀ ਅੰਤਮ ਵਰ nehaklank ਨਾਰਾਇਣ ਨਰ। ਗੁਰਸਿੱਖ ਸਾਚੇ ਆਪ ਤਰਾਏ, ਆਪਣੇ ਬੇੜੇ ਲਏ ਚੜਾਈਆ। ਸਾਚੇ ਬੇੜੇ ਹਰ ਚੜਾਇਂਦਾ, ਨਿਰਗੁਣ ਚੱਪੂ ਏਕਾਲਾ, ਦੋ ਜਹਾਨਾਂ ਪਾਰ ਕਰਾਇਂਦਾ, ਸਤਿਗੁਰ ਸੱਚਾ ਬਣ ਮਲਾਹ। ਸੱਚ ਕਿਨਾਰਾ ਇੱਕ ਵਿਖਾਇਂਦਾ, ਤ੍ਰੈ ਗੁਣ ਅਗਨੀ ਨ ਲੱਗੇ ਭਾ। ਸੱਚ ਚੁਬਾਰਾ ਵੰਡ ਵੰਡਾਇਂਦਾ, ਸੱਚਖੰਡ ਦੁਆਰਾ ਕੁੰਡਾ ਦੇਵੇ ਲਾਹ। ਗੁਰਮੁਖ ਸਾਚੇ ਆਪ ਉਠਾਇਂਦਾ, ਸੱਚ ਸਰੂਪ ਸਿੰਘਾਸਣ ਵਿਛਾ, ਫੜ ਬਾਹੋਂ ਉੱਪਰ ਬਿਠਾ ਉਠਾਇਂਦਾ, ਜਨਨੀ ਜਨਮ ਬਣੇ ਪਿਤਾ ਮਾਂ। ਚਰਨ ਚਰਨੋਦਕ ਸੀਰ ਪਿਆਇਂਦਾ, ਰਸ ਮਿਲੇ ਏਕਾ ਥਾਂ, ਹੱਸ ਹੱਸ ਗਲੇ ਲਾਇਂਦਾ, ਸਿਰ ਦੇਵੇ ਸਿਰ ਠੰਡੀ ਛਾਂ। ਨਸ ਨਸ ਵੇਖ ਵਿਖਾਇਂਦਾ, ਪਾਂਧੀ ਆਪਣਾ ਪੰਧ ਮੁਕਾ, ਰਸ ਰਸ ਮੁਖ ਚੁਆਇਂਦਾ, ਸੋਹੰਗ ਮੰਮਾ ਮੁਖ ਲਗਾ। ਹਿਰਦੇ ਵਸ ਵਸ ਵੇਖ ਵਿਖਾਇਂਦਾ, ਆਪਣੀ ਕੁਦਰਤ ਆਪੇ ਮੇਲ ਮਿਲਾ। ਗੁਰਸਿੱਖ ਲੱਖ ਚੁਰਾਸੀ ਵਿੱਚੋਂ ਖਸ ਖਸ ਆਪਣੇ ਖਾਤੇ ਪਾਇਂਦਾ, ਆਪਣਾ ਖਾਤਾ ਦੂਸਰ ਕਿਸੇ ਨ ਦੇ ਵਿਖਾ। ਗੁਰਸਿੱਖ ਰਤ ਆਪਣੇ ਮਸਤਕ ਲਾਇਂਦਾ, ਰਤੀ ਰਤ ਗੁਰਸਿੱਖ ਚਰਨਾਂ ਰਤੀ ਰਤ ਗੁਰਸਿੱਖਾਂ ਚਰਨਾਂ ਥੱਲੇ ਦਏ ਵਹਾ। ਗੋਬਿੰਦ ਸਾਚੀ ਖੇਲ ਖਿਲਾਇਂਦਾ, ਚਾਰੇ ਬਾਣੀ ਸਮਝੇ ਨਾ ਜਗਤ ਪੂਤ ਆਪੇ ਲੇਖੇ ਲਾਇਂਦਾ। ਧਾਰ ਧਾਰ ਨਾਲ ਸੀਸ ਕਟਾ, ਆਪੇ ਮਿਆਨ ਵਿੱਚ ਟਿਕਾਇਂਦਾ, ਕਰੇ ਖੇਲ ਬੇਪਰਵਾਹ, ਆਪੇ ਓਟ ਅਕਾਲ ਰਖਾਇਂਦਾ, ਪੁਰਖ ਅਕਾਲ ਸੰਗ ਬਣਾ। ਆਪੇ ਸੱਥਰ ਯਾਰ ਹੰਢਾਇਂਦਾ, ਆਪੇ ਸੁੱਤਾ ਦੇ ਸਰਾਣੇ ਬਾਂਹ, ਆਪੇ ਕੀਤਾ ਕੌਲ ਨਿਭਾਇਂਦਾ, ਰੂਪ ਅਨੂਪ ਲਏ ਪ੍ਰਗਟਾ, ਆਪਣੀ ਧਾਰਾ ਆਪ ਵਿਖਾਇਂਦਾ, ਆਪੇ ਦੇਵਨਹਾਰ ਸਲਾਹ, ਆਪੇ ਸੰਗਤ ਸੰਗ ਨਿਭਾਇਂਦਾ, ਜੁਗ ਵਿਛੜੇ ਲਏ ਮਿਲਾ, ਆਪੇ ਕਲ ਜੁਗ ਜੜ ਉਖੜਾਇਂਦਾ, ਛੋਟਾ ਬਾਲਾ ਨੀਹਾਂ ਹੇਠ ਦਬਾ, ਆਪੇ ਸਾਢੇ ਤਿੰਨ ਹੱਥ ਪੰਧ ਮੁਕਾਇਂਦਾ, ਜੋ ਘੜਿਆ ਸੋ ਭੰਨ ਕੇ ਦਏ ਵਿਖਾ, ਆਪੇ ਨੌ ਦਵਾਰ ਪੰਧ ਮੁਕਾਇਂਦਾ, ਨੌ ਖੰਡ ਵੇਖੇ ਚੜੇ ਚਾ, ਆਪੇ ਖੰਡ ਖੰਡ ਕਰਾਇਂਦਾ, ਸ਼ਬਦ ਕਟਾਰਾ ਇਕ ਚਮਕਾ, ਆਪੇ ਬਾਲ ਬਾਲਾ ਲੇਖੇ ਪਾਇਂਦਾ, ਹੁਕਮੀ ਭਾਣਾ ਇਕ ਆਪ ਵਰਤਾ, ਆਪੇ ਸ਼ਾਹ ਸੁਲਤਾਨਾ ਖਾਕ ਉਡਾਏਂਦਾ, ਚਾਰੋਂ ਕੁੰਟ ਫੇਰਾ ਪਾ, ਆਪੇ ਜਗਤ ਨਿਸ਼ਾਨੇ ਸਾਰੇ ਢਾਇਂਦਾ, ਸੱਚ ਨਿਸ਼ਾਨਾ ਦਏ ਚੜਾ, ਆਪੇ ਕਸੁੰਭੜੇ ਰੰਗ ਸਰਬ ਵਿਖਾਇਂਦਾ, ਸੱਤ ਰੰਗ ਨਿਸ਼ਾਨਾ ਲਏ ਰੰਗਾ, ਆਪੇ ਸੀਸ ਤਾਜ ਟਿਕਾਇਂਦਾ, ਆਪੇ ਗੋਬਿੰਦ ਮੇਲਾ ਲਏ ਮਿਲਾ, ਆਪੇ ਸਿੰਘ ਸੰਗਤ ਨਾਲ ਆਪਣਾ ਸੀਸ ਜਗਦੀਸ਼ ਵਟਾਇਂਦਾ, ਵਟਾਂਦਰਾ ਕਰੇ ਦੋ ਜਹਾਂ, ਆਪੇ ਤੇਜ ਚੰਡ ਪ੍ਰਚੰਡ ਚਮਕਾਇਂਦਾ, ਨਾਮ ਖੰਡਾ ਹੱਥ ਉਠਾ, ਆਪੇ ਆਪਣੀ ਵੰਡ ਵੰਡਾਇਂਦਾ, ਕਰੇ ਕਰਾਏ ਸੱਚ ਨਿਆਂ, ਆਪੇ ਸੰਮਤ ਸੋਲਾਂ ਖੇਲ ਖਿਲਾਇਂਦਾ, ਸੰਮਤ ਸਤਾਰਾਂ ਪਕੜੇ ਬਾਂਹ, ਛੱਬੀ ਪੋਹ ਹੁਕਮ ਸੁਣਾਇਂਦਾ, ਵਰਤੇ ਵਰਤਾਵੇ ਇੱਕ ਮਿਹਰਬਾਨ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਲੇਖਾ ਆਪੇ ਲਏ ਸਮਝਾ, ਹਰ ਲੇਖਾ ਸੱਚ ਸਮਝਾਇਂਦਾ, ਨਵ ਨੌ ਹਰ ਧਾਰ, ਨੌ ਨਵ ਲੇਖ ਲਿਖਾਇਂਦਾ, ਨਵ ਨੌ ਹੋਏ ਪਾਰ, ਨੌ ਨਵ ਰੰਗ ਰੰਗਾਇਂਦਾ, ਨਵ ਨੌ ਦਾ ਆਧਾਰ, ਨੌ ਨਵ ਲੇਖ ਲਿਖਾਇਂਦਾ, ਨੌ ਨਵ ਮਾਰੇ ਮਾਰ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨੌ ਖੰਡ ਪ੍ਰਿਥਮੀ ਤੇਰਾ ਇੱਕ ਬਣਾਏ ਸਾਚਾ ਦਰਬਾਰ। ਨੌ ਖੰਡ ਤੇਰਾ ਦਰਬਾਰ ਬਣਾਵਣਾ, ਹਰ ਸਾਚੇ ਦਿਆ ਕਮਾਈਆ, ਦਿੱਲੀ ਦਵਾਰਾ ਇੱਕ ਸੁਹਾਵਣਾ, ਸੰਤ ਮਨੀ ਸਿੰਘ ਗਿਆ ਨਿਸ਼ਾਨ ਲਗਾਈਆ, ਪੁਰਖ ਅਬਿਨਾਸ਼ੀ ਚਰਨ ਸੁਹਾਵਣਾ, ਕਲਯੁਗ ਮੇਟੇ ਝੂਠੀ ਸ਼ਾਹੀਆ, ਸ੍ਰਿਸ਼ਟ ਸਬਾਈ ਡੋਰ ਆਪਣੇ ਹੱਥ ਰਖਾਵਣਾ, ਦੂਸਰ ਸੰਗ ਨ ਕੋਏ ਵਿਖਾਈਆ, ਸ਼ਬਦ ਘੋੜਾ ਚਾਰ ਕੁੰਟ ਫਰਾਵਣਾ, ਪਵਨ ਪਵਣਾ ਭੇਵ ਨਾ ਰਾਈਆ, ਆਪਣਾ ਫਰਮਾਨ ਰਾਜ ਰਜਾਨ ਆਪ ਜਣਾਵਣਾ, ਹੁਕਮੀ ਹੁਕਮ ਇੱਕ ਸਲਾਹੀਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਨਵ ਖੰਡ ਪ੍ਰਿਥਮੀ ਬੰਨੇ ਧਾਰ, ਇੱਕ ਬਣਾਏ ਸੱਚ ਦਰਬਾਰ, ਦਰ ਦਰਬਾਰਾ ਆਪ ਸੁਹਾਈਆ, ਦਰ ਦਰਬਾਰ ਜਾਏ ਹਰ ਸਾਚੇ ਵੱਡ ਵਡਿਆਈਆ, ਨੌ ਸੰਗ ਆਪ ਰਖਾਏ, ਏਕੇ ਅੱਠ ਜੋੜ ਜੜਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਨੌਵਾਂ ਗਿਣਤੀ ਦਾ ਸਮਝਾਈਆ। ਪਹਿਲਾ ਹੋਵੇ ਜੋਤੀ ਧਾਰ ਹਰ ਨਿਰੰਕਾਰ ਵਿਸ਼ਨੂੰ ਭਗਵਾਨ ਜਗਤ ਵਡਿਆਈਆ। ਦੂਜਾ ਸ਼ਬਦ ਗੋਬਿੰਦ ਕਰ ਪਿਆਰ, ਦੂਜਾ ਸ਼ਬਦ ਗੋਬਿੰਦ ਕਰ ਪਿਆਰ, ਏਕਾ ਸੰਭਲ ਰਥ ਚਲੇ ਸੰਸਾਰ, ਰਥ ਰਥਵਾਹੀ ਆਪ ਚਲਾਈਆ, ਨਾਲ ਰਲਾਏ ਪੰਜ ਪਿਆਰ, ਪੰਜ ਦੋ ਸੱਤ ਦਏ ਵਡਿਆਈਆ, ਅੱਠਵਾਂ ਰੱਖੇ ਨਾਲ ਲਿਖਾਰ ਸਿੰਘ ਦਰਸ਼ਨ ਵਡ ਵਡਿਆਈਆ, ਨੌਵਾਂ ਹੁਕਮ ਧੁਰ ਫਰਮਾਨ, ਨੌ ਗ੍ਰੰਥਾਂ ਵਿੱਚ ਬੰਦ ਕਰਾਈਆ। ਲੈ ਕੇ ਜਾਏ ਰਾਜ ਰਜਾਨ ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ, ਵਾਲੀ ਹਿੰਦ ਉਠਾਏ ਉਠ ਨਦਾਨ, ਵਾਲੀ ਬੁੱਧ ਦਏ ਸਮਝਾਈਆ, ਘਰ ਆਇਆ ਚੱਲ ਭਗਵਾਨ ਭੁੱਲ ਵਿੱਚ ਨ ਵਕਤ ਗਵਾਈਆ, ਜਿਸ ਦਿੱਤਾ ਰਾਜ ਜੋਗ ਮਾਣ ਤਿਸ ਅੱਗੇ ਸੀਸ ਝੁਕਾਈਆ, ਜਿਸ ਪੰਜ ਤੱਤ ਬਣਾਇਆ ਤੇਰਾ ਨਿਸ਼ਾਨ, ਰਖਤ ਬੂੰਦ ਮੇਲ ਮਿਲਾਈਆ, ਅੰਤਮ ਕਰੇ ਸਰਬ ਕਲਿਆਣ, ਕਰਨ ਹਾਰ ਇੱਕ ਹੋ ਜਾਈਆ, ਬਣ ਭਿਖਾਰੀ ਮੰਗ ਲੈ ਭੂਮੀ, ਸਾਡੇ ਤਿੰਨ ਹੱਥ ਦੇਵੇ ਦਾਨ, ਕਲਯੁਗ ਸੀਆਂ ਵੰਡ ਵੰਡਾਈਆ, ਸਭ ਦਾ ਦਾਤਾ ਬਣੇ ਆਪ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਆਪ ਉਪਾਇ ਦਿਆ ਕਮਾਏ, ਆਪੇ ਕਰ ਕਰ ਰਿਜਕ ਬਚਾਈਆ। ਅਗਲਾ ਲੇਖਾ ਨ ਦੱਸੇ ਗੁਣ ਨਿਦਾਨ, ਆਪਣਾ ਲੇਖਾ ਆਪਣੇ ਵਿੱਚ ਛੁਪਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।